ਡੀਐਸਪੀ ਸਾਹਿਬ ਵੀ ਆਏ ਆ। ਇਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਮੰਗ ਪੱਤਰ ਦਿਓ, ਅਸੀਂ ਡੀਸੀ ਤੱਕ ਅਪਰੋਚ ਕਰਕੇ ਤੁਹਾਡੀ ਜਿਹੜੀ ਮੰਗ ਹੈ ਸਹੀ ਜਾਇਜ਼ ਹੈ, ਤੁਹਾਡੀ ਮੰਗ ਜਾਇਜ਼ ਹੈ, ਅਸੀਂ ਇਹਦਾ ਹੱਲ ਕਰਾਵਾਂਗੇ। ਦੇਖੋ, ਉਹ ਆੜ੍ਹਤੀ ਯੂਨੀਅਨ ਕੀ ਕਹਿੰਦੀ ਹੈ ਇਹ ਨਹੀਂ ਪਤਾ। ਮੈਂ ਤਾਂ ਕਿਸਾਨ ਵੀਰਾਂ ਨੂੰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਇਹ ਮਸਲਾ ਯਾਰ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ਮਸਲਾ Bathinda ਏ ਦਾ ਨਹੀਂ, ਪੰਜਾਬ ਦਾ ਯਾਰ, ਘਰ ਦਾ, ਹਰ ਰਸੋਈ ਦਾ, ਹਰ ਘਰ ਦਾ। ਤੁਹਾਡਾ ਪੱਤਰਕਾਰ ਵੀਰਾਂ ਦਾ ਵੀ, police ਦਾ ਵੀ ਹੈ। ਇਹ ਜਿਹੜੇ ਸੈਕਟਰੀ ਸਾਹਿਬ ਉਹ ਤਾਂ ਹੱਥ ਹੀ ਖੜੇ ਕਰਕੇ ਕਹਿੰਦੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਫਿਰ ਆਪਾਂ ਕਿਤੇ ਇੱਥੇ
ਕਿਵੇਂ ਹੱਲ ਹੋਊਗਾ? ਉਹ ਕਹਿੰਦੇ ਕਦੇ ਕਹਿੰਦੇ ਟਿੱਕੀ ਖਾਧੇ ਜਾਂ ਡੋਸਾ ਖਾਧਾ, ਕਿਤੇ ਰੇਟ ਨਹੀਂ ਪਤਾ ਕੀਤਾ, ਉੱਥੇ ਬੰਦੇ ਦੇ ਦਿੰਦੇ ਆ, ਇੱਥੇ ਸਬਜ਼ੀ ਵੇਲੇ ਕਹਿੰਦੇ ਐਂ ਕਰਦੇ ਆ।
ਨਹੀਂ ਨਹੀਂ, ਸਬਜ਼ੀ ਵੇਲੇ ਕਿਉਂ ਅਸੀਂ ਡੋਸੇ ਵਾਲਿਆਂ ਨੂੰ ਪੁੱਛੀ ਜਾਂਦੇ ਆ, ਅਸੀਂ ਢਾਬੇ ਵਾਲਿਆਂ ਨੂੰ ਮੈਂ ਕਿਹਾ ਹੋਇਆ ਮੈਂ ਤਾਂ ਸਾਰਿਆਂ ਨੂੰ ਫੋਨ ਕਰ ਚੁੱਕਿਆ, ਡੈਰੀ ਵਾਲਿਆਂ ਨੂੰ ਵੀ ਕਰ ਚੁੱਕਿਆ। ਪਤਾ ਸਾਨੂੰ ਹੁਣ ਲੁੱਟ ਨਹੀਂ ਹੋਣੀ ਯਾਰ, ਕੋਈ ਹੋ ਮਰਨਾ ਮਰ ਜਾਣਾ, ਪਰ ਇਹ ਨਹੀਂ ਹੁੰਦਾ। ਸਾਰੇ ਤੁਸੀਂ ਸਾਡੇ ਜਵਾਕਾਂ ਨੂੰ ਜ਼ਹਿਰ ਖਵਾਈ ਜਾਂਦੇ, ਨਾਲੇ ਸਾਨੂੰ ਲੁੱਟੀ ਜਾਂਦੇ ਆ। ਐਸਾ ਕੰਮ ਕਰੋ। ਮੈਂ ਤਾਂ ਤੁਹਾਡੇ ਉਹ ਦੱਸੀ ਜਾਣ, ਉਹ ਮੇਰੇ ਨਾਲ ਸਾਹਮਣੇ ਗੱਲ ਕਰਾਓ ਨਾ।
ਦੱਸਣ ਲੱਗ ਗਏ ਰੇੜੀਆਂ ਦੇ ਕਹਿੰਦੇ ਖਰਚੇ, ਕਹਿੰਦੇ ਕਿੰਨੇ ਆ ਰੇੜੀਆਂ
ਅੱਜ ਦੱਸੀ ਜਾਂਦੇ, ਪਹਿਲਾਂ ਤਾਂ ਦੱਸਦੇ ਨਹੀਂ ਖਰਚੀਆਂ ਦੇ ਰੇਟ ਆ।
ਆ, ਹੁਣ ਖਰਚੇ ਦੱਸਦੇ ਉਹ ਕਹਿੰਦੇ ਵਿਜੇ ਕੁਮਾਰ Mc ਦਸ ਰੇੜੀਆਂ ਲਾ ਲੇ ਨਾਲ।
ਹੁਣ ਬੁਲਾਓ। ਮੀਟਿੰਗ ਹੋਈ ਆ ਉਹਨਾਂ ਦੀ, ਇਹ ਹੋਈ ਆ ਵੀ ਸਾਡਾ ਕੋਈ ਰੋਲ ਨਹੀਂ। ਹੁਣ ਉਹ ਰੇਹੜੀਆਂ ਦੀ ਸਫਾਈ ਦੇਣ ਲੱਗੇ, ਮੇਰੇ ਸਾਹਮਣੇ ਆ ਗੱਲ ਕਰਨ।
ਕਹਿੰਦੇ ਵੀ- ਵਿਜੇ ਕੁਮਾਰ ਕਹਿੰਦੇ ਦਸ ਰੇੜੀਆਂ ਲਾ ਲੇ, ਪਤਾ ਲੱਗ ਜੂਗਾ।
ਨਹੀਂ, ਦਸ ਰੇਹੜੀਆਂ ਤੁ- ਤੁਸੀਂ ਲਾਈ ਬੈਠੇ ਹੋ, ਇਹਦਾ ਮਤਲਬ ਇਹਦਾ ਮਤਲਬ ਇਹ ਹੋਇਆ ਵੀ ਸਬਜ਼ੀ ਮਾਫੀਆ ਇਕੱਠਾ ਹੋਇਆ ਹੈ। ਇਹਦਾ ਮਤਲਬ ਇਹੀ ਹੋਇਆ ਨਾ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਸਾਰੇ ਅਹ, ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਸਬਜ਼ੀਆਂ ਮੈਨੂੰ ਪਰਸਰਾਮ ਨਗਰ ਚੌਂਕ 'ਚ ਦੇ ਦਿਆ ਕਰੋ, ਇਹਨਾਂ ਤੋਂ ਪੰਜ ਰੁਪਏ ਵੱਧ ਦਊਂਗਾ ਤੇ ਉਸੇ ਰੇਟ ਲੋਕਾਂ ਨੂੰ ਦਊਂਗਾ। ਪੰਦਰਾਂ ਰੁਪਏ ਲਈ ਹੈ ਤੇ ਪੰਦਰਾਂ ਰੁਪਏ ਲੋਕਾਂ ਨੂੰ ਦਊਂਗਾ। ਦੇਖਦੇ ਆ ਫਿਰ ਕਿੱਧਰ ਭੱਜਦੇ ਆ, ਜੇ ਐ ਚੱਲਣਾ ਤਾਂ ਚੱਲੋ।
ਡਿਫਰੈਂਸ ਕਿੰਨਾ ਨਜ਼ਰ ਆਇਆ ਤੁਹਾਨੂੰ?
ਇੱਕ ਤਾਂ ਹੁੰਦਾ ਜੀ ਪਰਸੈਂਟੇਜ ਵੀ ਮੈਂ ਸੌ ਮਗਰ ਵੀਹ ਪਰਸੈਂਟ ਕਮਾਉਣਾ, ਦਸ ਪਰਸੈਂਟ ਕਮਾਉਣਾ, ਇੱਥੇ ਤਾਂ ਦ- ਗੁਣਾ ਕਮਾਉਂਦੇ ਆ। ਜਿਹੜੀ ਦਸ ਦੀ ਚੀਜ਼ ਸੌ ਦੀ ਹੋ ਗਈ, ਉਹ ਤਾਂ ਪਰਸੈਂਟੇਜ ਤਾਂ ਖਤਮ ਹੀ ਹੋ ਗਈ, ਗੁਣਾ ਹੋ ਗਿਆ।
ਹੁਣ police ਦਾ ਅਫਸਰ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਉਹ ਕਹਿ ਗਏ ਵੀ ਤੁਸੀਂ ਆਪਦਾ ਅਹ, ਮੰਗ ਪੱਤਰ ਦੇ ਦਿਓ, ਅਸੀਂ ਆਪਣਾ ਬਹਿ ਕੇ ਤੁਹਾਡੀ। ਵੈਸੇ ਸੈਕਟਰੀ ਸਾਹਿਬ ਨੂੰ ਬੁਲਾਇਆ, ਪਰ ਸੈਕਟਰੀ ਸਾਹਿਬ ਦੇ ਇੱਥੇ ਗੱਲ ਨਹੀਂ ਕੋਈ।
ਸੈਕਟਰੀ ਸਾਹਿਬ ਵੀ ਹੱਥ ਖੜੇ ਕਰ ਗਏ, ਕੀ ਕਹਿੰਦੇ?
ਹੱਥ ਖੜੇ ਕਰ ਗਏ। ਮੈਂ ਉਹੀ ਕਹਿ ਰਿਹਾ ਨਾ ਵੀ ਮੈਂ ਅਹ, ਲੋਕਾਂ ਨੂੰ ਐਸੇ ਕਰਕੇ ਜਗਾ ਰਿਹਾ ਨਾ ਵੀ ਤੁਹਾਨੂੰ ਲੁੱਟਿਆ ਜਾ ਰਿਹਾ।
ਨਹੀਂ ਉਹ ਤਾਂ ਉਹਨਾਂ ਹਾਂ,
ਹੱਥ ਖੜੇ ਜਦੋਂ ਬ- ਇੱਥੇ ਬੈਠੇ ਸੈਕਟਰੀ ਦੀ ਕੋਈ ਜ਼ਿੰਮੇਵਾਰੀ, ਪਰ ਜ਼ਿੰਮੇਵਾਰੀ ਕਿਹਦੀ ਹੈ?
ਲੋਕ ਕਿਉਂ ਨਹੀਂ ਆਉਂਦੇ? ਕੀ ਗੱਲ? ਤੁਸੀਂ ਮੁੱਦਾ ਚੱਕਿਆ, ਲੋਕ ਜਿਹੜੇ ਕੋਈ ਬੋਲਣ ਵਾਲਾ ਨਹੀਂ,
ਆਏ ਆ ਦੇਖੋ, ਅੱਜ ਤਾਂ ਕਈ ਆਏ, ਅੱਜ ਤਾਂ ਅੱਜ ਆ ਦੇਖੋ, ਅੱਜ ਤਾਂ ਭਰਿਆ ਪਿਆ ਹੈ।
ਵਿਜੇ ਜੀ, ਵਿਜੇ ਜੀ, ਕੋਈ ਕੁਆਲਿਟੀ ਦਾ ਕਹਿੰਦੇ ਆ ਵੀ ਕੁਆਲਿਟੀ ਦਾ ਫਰਕ ਹੈ, ਰੇਟ ਦਾ ਕਿਵੇਂ ਫਿਕਸ ਹੋ ਜਾਊਗਾ?
ਜਿਹੜੇ ਕੋਈ ਔਰਤਾਂ ਜਿਨ੍ਹਾਂ ਨੇ ਰਸੋਈ ਸੰਭਾਲ
ਉਹ ਭਾਈ ਸਾਹਿਬ, ਕੁਆਲਿਟੀ ਦਾ ਹੁਣ ਇਹਨਾਂ ਨੇ ਇੱਕ ਤਾਂ ਇਹਨਾਂ ਨੇ ਕੋਈ ਮਸ਼ੀਨ ਚੋਂ ਤਾਂ ਮੂਲੀ ਕੱਢ ਨਹੀਂ ਦਿੱਤੀ, ਆਈ ਤਾਂ ਖੇਤਾਂ ਚੋਂ ਹੀ ਹੈ। ਇਹ ਤਾਂ ਕਹਿ ਦਿੰਦੇ ਆ ਇੰਪੋਰਟਡ ਹੈ ਜੀ, ਆ ਦੂਜੀ ਹੈ ਜੀ। ਉਹ ਇੱਥੇ ਬੈਠੇ ਸਟਿੱਕਰ ਲਾਈ ਜਾਂਦੇ ਆ ਸਾਹਮਣੇ ਬੈਠੇ। ਦੇਖ ਲਓ ਅੰਦਰ ਚੱਲ ਕੇ ਅੰਦਰ। ਅਸੀਂ ਤਾਂ ਦੇਖੋ ਪ੍ਰਸ਼ਾਸਨ ਦੀ ਇੱਜ਼ਤ ਕਰਕੇ ਅੰਦਰ ਨਹੀਂ ਵੜੇ। ਇਹ ਪ੍ਰਸ਼ਾਸਨ ਨੇ ਕਿਹਾ ਸਾਡੀ ਗੱਲ ਸੁਣ ਲਓ। ਆ ਬੁਲਾ ਲਓ ਆੜ੍ਹਤੀ, ਮੇਰੇ ਕੋਲ ਦੋ ਮਿੰਟ ਖੜ ਜਾਂਦਾ, ਨੀਵੀਂ ਥਾਂ ਬਿਠਾ ਦਿਓ, ਬੁਲਾ
ਕੀ ਕੀ
ਬੁਲਾ ਹੀ ਲੈਂਦੇ ਆ।
ਲਓ।
ਲੱਗਦਾ ਕੀ ਹੈ, ਕਿਉਂ ਨਹੀਂ ਕਾਰਵਾਈ ਹੋਈ?
ਮਹਿੰਦਰ,
ਚਲੋ ਛੱਡੋ ਇਹ।
ਕਾਰਵਾਈ ਕਿਉਂ ਨਹੀਂ ਹੋਊਗੀ? ਕਾਰਵਾਈ ਕਰਾ ਕੇ ਹਟਾਂਗੇ। ਜੇ ਟ੍ਰੇਨਾਂ ਰੁਕ ਸਕਦੀਆਂ ਐ, ਅਸੀਂ ਲੋਕ ਟ੍ਰੇਨਾਂ ਰੋਕ ਸਕਦੇ, ਫਿਰ ਇਹ ਕੀ ਚੀਜ਼ ਹੈ?
ਆ ਕੋਈ ਨੀ, ਕੋਈ ਨੀ, ਉਹ ਆ ਗਏ ਆ, ਉਹਨਾਂ ਨਾਲ ਵੀ ਗੱਲਬਾਤ ਹੈ।
ਆਓ ਆਓ ਪ੍ਰਧਾਨ ਜੀ, ਤੁਸੀਂ ਉੱਥੇ ਇਹ ਗੱਲ ਕਰ ਰਹੇ ਸੀ, ਇੱਧਰ ਆਓ। ਆਓ ਬੁਲਾਓ ਬੰਦੇ, ਬੁਲਾ ਲਓ ਸਾਰੇ, ਬੁਲਾ ਲਓ, ਕੋਈ ਗੱਲ ਨਹੀਂ, ਆਪਣੇ ਹੀ ਆ ਸਾਰੇ।
ਆਜੋ ਆਜੋ, ਕੋਈ ਨਹੀਂ, ਗੱਲ ਹੀ ਕਰਨੀ ਹੈ।
ਤੁਸੀਂ ਉਹਦੇ ਇਹ ਗੱਲ ਮੈਨੂੰ ਕਰ ਰਹੇ ਸੀਗੇ।
ਆ ਬੁਲਾਏ ਇੱਕ ਵਾਰ।
ਨਹੀਂ ਨਹੀਂ, ਕੋਈ ਨਹੀਂ। ਤੁ- ਤੁਸੀਂ ਉਹਦੇ ਮੈਨੂੰ ਗੱਲ ਕਰ ਰਹੇ ਸੀ ਵੀ ਅਸੀਂ ਤਾਂ ਸਹੀ ਰੇਟ ਦਿੰਦੇ ਹਾਂ, ਅੱਜ ਆਪਾਂ ਇੱਥੇ ਸਫਾਈ ਰੇਹੜੀਆਂ ਦੀ ਦੇ ਰਹੇ ਵੀ ਉਹਨਾਂ ਨੂੰ ਖਰਚੇ ਕਿੰਨੇ ਪੈਂਦੇ। ਆਪਣੀ ਉਹਦੇ ਇਹ ਗੱਲ ਹੋਈ ਸੀ, ਮੈਂ ਤੁਹਾਡੇ ਕੋਲ ਇਹ ਮੈਸੇਜ ਲੈ ਕੇ ਆਇਆ ਸੀ।
ਬਿਲਕੁਲ।
ਕੋਈ ਇਹ ਨਹੀਂ ਵੀ ਮੈਂ ਤੁਹਾਡੇ ਨਾਲ ਕੋਈ ਲੜਨਾ ਹੀ ਜਾਣਦਾ, ਮੈਂ ਲੋਕ ਹੀ ਲਾਣੇ ਆ, ਇਹ ਮੇਰਾ ਕੋਈ ਮਕਸਦ ਨਹੀਂ।
ਨਹੀਂ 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 ਨਹੀਂ,
ਤੁਹਾਡੇ ਨਾਲ ਬਹਿ ਕੇ ਤੁਹਾਡੇ ਤੋਂ ਚਾਹ ਪੀ ਕੇ ਗੱਲ ਕਰਕੇ ਗਿਆ, ਜੇ ਨਹੀਂ ਕਰਕੇ ਗਿਆ ਤਾਂ ਦੱਸੋ।
ਅਸੀਂ ਕਦੇ ਕਦੇ ਗਏ ਨਹੀਂ।
ਤੁਸੀਂ ਉਹਦੇ ਇਹ ਗੱਲ ਕਹੀ ਸੀ ਵੀ ਸਾਡੇ ਰੇਟ ਓਕੇ ਆ ਰੇਹੜੀਆਂ ਵਾਲੇ ਦੇ, ਹੁਣ ਤੁਸੀਂ ਰੇਹੜੀਆਂ ਦੇ ਖਰਚੇ ਗਿਣਾ ਰਹੇ ਹੋ।
ਨਹੀਂ, ਖਰਚੇ ਨਹੀਂ, ਮੇਰੀ ਗੱਲ ਸੁਣ, ਅਸੀਂ ਇੱਕ ਗੱਲ ਕਹਿ ਰਹੇ ਹਾਂ, ਤੁਸੀਂ ਹੋ, ਮੈਂ ਆ, ਇੱਕ ਮਿੰਟ ਜੀ, ਆਪਾਂ ਸਾਰੇ ਜਿੰਨੇ ਵੀ ਇੱਥੇ ਮੇਰੇ ਪ੍ਰੈਸ ਵਾਲੇ ਵੀਰ ਖੜੇ ਆ ਜਾਂ ਸਿਵਲ ਖੜੇ ਆ ਜਾਂ ਅਫਸਰ ਖੜੇ ਆ, ਪ੍ਰਸ਼ਾਸਨ ਜਾਂ ਸਰਕਾਰ, ਆਪਾਂ ਘਰੋਂ ਨਿਕਲਦੇ ਹਾਂ ਕੁਝ ਕਮਾਉਣ ਵਾਸਤੇ, ਨਾ ਕਿ ਗਵਾਉਣ ਵਾਸਤੇ।
ਉਹ ਭਾਈ ਸਾਹਿਬ ਕੀ ਨਾਮ ਆ? ਸੋਨੂ, ਸੋਨੂ ਖਰਚਾ ਕਰ ਰਹੇ ਸੀ ਖਰਚਾ ਸੋਨੂ।
ਕਮਾਨ ਨੂੰ ਤਾਂ ਰੁਕਿਆ ਹੀ ਨਹੀਂ।
ਇੱਕ ਮਿੰਟ ਜੀ, ਗੱਲ ਸੁਣੋ ਮੇਰੀ,
ਤੁਸੀਂ ਦਸ
ਨਹੀਂ ਨਹੀਂ
ਹੁਣ ਮੈਨੂੰ
ਰੇੜੀਆਂ ਲਾ ਕੇ, ਇੱਕ ਮਿੰਟ,
ਨਹੀਂ ਨਹੀਂ ਨਹੀਂ
ਜਵਾਬ
ਇੱਕ ਮਿੰਟ,
ਨਹੀਂ ਨਹੀਂ ਦਸ ਰੇਹੜੀਆਂ
ਦੇਣ ਦਿਓ ਪੂਰਾ,
ਬਾਈ ਜੀ ਨੇ ਦਸ
ਮੈਂ ਕੋਈ
ਨਹੀਂ ਮੈਨੂੰ ਜਵਾਬ ਦੇਣ ਦਿਓ,
ਰੇੜੀਆਂ, ਬਾਈ ਜੀ ਨੇ ਕਿਹਾ ਦਸ ਰੇੜੀਆਂ ਲਾ ਕੇ ਦੇਖੇ ਵਿਜੇ,
ਨਹੀਂ ਨਹੀਂ ਨਹੀਂ, ਜਵਾਬ ਤੁਹਾਡਾ ਹੀ ਦੇ ਰਿਹਾ ਨਾ।
ਜਵਾਬ ਦੇਣ ਜਵਾਬ ਦੇਣ
ਵਿਜੇ ਲਾ ਕੇ
ਨਹੀਂ ਨਹੀਂ, ਮੇਰੀ ਨਹੀਂ
ਦਿਓ, ਇੱਕ ਮਿੰਟ
ਦੇਖੇ,
ਨਹੀਂ, ਮੇਰੀ ਬੇਨਤੀ ਸੁਣੋ, ਤੁਸੀਂ ਮੇਰੀ ਗੱਲ ਸੁਣੋ। ਨਹੀਂ
ਤੇ ਉਹਨਾਂ
ਜਵਾਬ ਦੇਣ ਦਿਓ ਮੈਨੂੰ ਪਹਿਲਾਂ ਪੂਰਾ,
ਨਹੀਂ ਨਹੀਂ, ਤੁਸੀਂ ਜਿਹੜੀ ਜਿਹੜੀ
ਦੇ ਖਰਚੇ ਬਹੁਤ ਆ ਰੇੜੀਆਂ ਵਾਲੇ ਦੇ ਕਹਿੰਦੇ।
ਸਾਡੇ ਜਵਾਬ ਤਾਂ ਦੇਣ ਦਿਓ ਪੂਰਾ, ਗੱਲ ਕਰ ਦਿਓ,
ਗੱਲ ਪਹਿਲਾਂ ਪਹਿਲਾਂ ਨਹੀਂ ਨਹੀਂ ਪਹਿਲਾਂ ਗੱਲ ਤਾਂ ਸੁਣੋ ਨਾ ਤੁਸੀਂ।
ਬਾਊ ਜੀ, ਸਾਡੀ ਤਾਂ ਗੱਲ ਪੂਰੀ ਹੋਣ
ਪਹਿਲਾਂ ਗੱਲ ਤਾਂ ਪੂਰੀ ਹੋ ਲੈਣ ਦਿਓ।
ਮੈਨੂੰ ਮੈਂ- ਪ੍ਰਧਾਨ ਜੀ, ਪਹਿਲਾਂ ਬੇਨਤੀ ਤਾਂ ਸੁਣੋ।
ਸਾਡੀ ਗੱਲ
ਸਾਡੀ ਗੱਲ
ਮੈਂ ਇਹ
ਤੁਹਾਡੀ ਵੀ ਸੁਣਾਂਗੇ ਜੀ।
ਫਿਰ ਤੁਸੀਂ ਸੁਣੋਗੇ।
ਆਰਾਮ ਨਾਲ, ਇੱਕ ਮਿੰਟ ਵਿਜੇ।
ਸੋਨੂੰ ਸੋਨੂੰ ਗੱਲ ਤਾਂ ਸੁਣੋ। ਅਸੀਂ ਇਹ ਕਹਿਣਾ ਚਾਹੁੰਦੇ ਹਾਂ,
ਗੱਲ ਸੁਣੋ ਯਾਰ, ਵੀ ਅਸੀਂ ਇਹ ਕਿਹਾ ਸੀ ਸਾਡੀ ਸਬਜ਼ੀ ਮੰਡੀ 'ਚ ਸਾਡੇ ਆੜ੍ਹਤੀਆਂ ਦਾ ਕੰਮ ਹੈ ਕਮਿਸ਼ਨ ਦਾ, ਕਮਿਸ਼ਨ ਤੋਂ ਇਲਾਵਾ ਅਸੀਂ ਕੁਝ ਵੀ ਨਹੀਂ ਲੈ ਸਕਦੇ।
ਹਾਂ ਹਾਂਜੀ,
ਕਮਿਸ਼ਨ ਪਲੱਸ ਦੋ ਪਰਸੈਂਟ, ਇੱਕ ਪਰਸੈਂਟ ਮਾਰਕੀਟ ਕਮੇਟੀ ਦੀ ਫੀਸ, ਇੱਕ ਪਰਸੈਂਟ ਆਰਡੀਐਫ ਜਿਹੜੀ ਕਿ ਮਾਰਕੀਟ ਵਿੱਚ ਕਲੈਕਟ ਕਰਦੀ ਹੈ। ਅਸੀਂ ਸੱਤ ਪਰਸੈਂਟ ਤੋਂ ਵੱਧ ਕਿਸੇ ਵੀ ਦੁਕਾਨਦਾਰ ਤੋਂ ਮਾਲ ਵੇਚਣ ਦਾ ਨਹੀਂ ਲੈ ਸਕਦੇ।
ਬਿਲਕੁਲ ਬਿਲਕੁਲ।
ਫਾਰ ਐਗਜ਼ਾਮਪਲ, ਤੁਸੀਂ ਆੜ੍ਹਤੀ ਹੋ, ਤੁਸੀਂ ਜ਼ਿਮੀਂਦਾਰ ਹੋ, ਸਾਡੇ ਕੋਲ ਮਾਲ ਵੇਚਣ ਆ ਗਏ, ਵੇਚਣ ਦੇ ਤੁਹਾਡੇ ਸਾਹਮਣੇ ਦਸ ਰੁਪਏ ਕਿਲੋ ਦੀ ਸਾਡੀ ਵਿਕੇਗੀ, ਤੁਸੀਂ ਸਾਡੇ ਤੋਂ ਘੱਟ ਪੈਸੇ ਨਹੀਂ ਲੈਂਦੇ, ਤੁਸੀਂ ਉਹਨੇ ਪੈ ਲੈ ਕੇ ਜਾਓਗੇ ਨਾ। ਤੇ ਜਿਹੜੀ ਸਾਡੀ ਕਮਿਸ਼ਨ ਤੇ ਉਹ ਅਸੀਂ ਗਾਹਕ ਖਰੀਦ ਲੈਣੀ ਜਿਹੜਾ ਪਰਚੇਜ਼ ਕਰੂਗਾ। ਸਾਡਾ ਮੰਤਵ ਇਹਦੇ ਵਿੱਚ ਕੋਈ ਵੀ ਨਹੀਂ ਹੈ ਨਾ ਅਸੀਂ, ਪਰ ਜੇ ਰੇਹੜੀ ਵਾਲਾ ਵੀ ਕੋਈ ਲੈ ਕੇ ਜਾਂਦਾ ਮਾਲ ਯਾਰ, ਕੁਛ ਨਾ ਕੁਛ ਤਾਂ ਦਸ, ਪੰਜ ਪਰਸੈਂਟ, ਵੀਹ ਪਰਸੈਂਟ, ਦੋ ਪਰਸੈਂਟ ਮਾਰਜਨ ਕੱਢ ਕੇ ਵੇਚੂਗਾ ਵੀ ਨਹੀਂ ਵੇਚੂਗਾ।
ਉਹ ਪਰਸੈਂਟੇਜ ਖਾਨ ਨਾ, ਪਰਸੈਂਟੇਜ ਖਾਨ ਨੂੰ ਕੌਣ ਰੋਕਦਾ ਹੈ?
ਤੇ ਪਰ ਅਸੀਂ ਥੋੜੀ ਉਹ ਸਾਡੀ ਉਹ ਸਾਡੀ ਜ਼ਿੰਮੇਵਾਰੀ ਨਹੀਂ।
ਉਹ ਤਾਂ ਗੁਣਾ ਖਾ ਰਿਹਾ, ਗੁਣਾ ਆ ਗਏ ਨਾ। ਆਹ ਦੇਖੋ, ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ।
ਇਹਨਾਂ ਦੇ ਇਹਨਾਂ ਦੀ ਇਹਨਾਂ ਵਿਜੇ, ਇਹਨਾਂ ਦੀ ਕੀ ਜ਼ਿੰਮੇਵਾਰੀ?
ਉਹ ਗੁਣਾ ਖਾ ਰਿਹਾ, ਗੁਣਾ। ਉਹ ਭਾਈ ਸਾਹਿਬ, ਭਾਈ ਸਾਹਿਬ, ਨਹੀਂ ਨਹੀਂ ਮੇਰੀ ਬੇਨਤੀ ਸੁਣੋ।
ਇਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੈ ਕਹਿੰਦੇ।
ਇਹਨਾਂ ਨੇ ਕਮਿਸ਼ਨ ਲੈ ਲਿਆ, ਸਾਨੂੰ ਕੋਈ ਦਿੱਕਤ ਨਹੀਂ, ਉਹ ਪੇ- ਢਿੱਡ ਭਰ ਗਿਆ ਨਾ ਇਹਨਾਂ ਦਾ, ਓਕੇ, ਠੀਕ ਹੈ।
ਤੁਸੀਂ ਇੱਕ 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 ਸਵਾਲ ਆ ਰੇੜੀਆਂ ਵਾਲਿਆਂ ਨਾਲ ਹੈ ਕਿ ਕਿਸਾਨਾਂ ਨਾਲ?
ਹੁਣ ਗੱਲ ਮੈਂ ਉਹੀ ਮੈਂ- ਮੈਂ ਇਹਨਾਂ ਦਾ ਹੀ ਜਵਾਬ ਦੇ ਰਿਹਾ, ਇਹਨਾਂ ਦਾ ਜਵਾਬ ਦੇ ਰਿਹਾ।
ਕਿਸਾਨਾਂ ਨਾਲ,
ਕਿਸਾਨ ਤਾਂ ਕਹਿੰਦੇ ਦੇਖੋ ਧਰਨੇ ਲਾਉਂਦੇ ਵੀ ਸਾਨੂੰ ਰੇਟ ਨਹੀਂ ਬਜਾਜ ਬਾਜ ਮਿਲਦੇ, ਸਾਨੂੰ ਐਮਐਸਪੀ ਦਿਓ, ਠੀਕ ਹੈ, ਉਹ ਅੱਡ ਮੁੱਦਾ ਹੋ ਗਿਆ।
ਹਾਂ ਬਿਲਕੁਲ, ਉਹ ਉਹ ਚੱਲੇ।
ਇਹ ਕਹਿੰਦੇ ਅਸੀਂ ਕਮਿਸ਼ਨ ਲੈ ਲਿਆ, ਓਕੇ, ਇਹਨਾਂ ਦਾ ਆਪਦਾ ਪਰਿਵਾਰ ਪਲ ਗਿਆ, ਓਕੇ ਹੈ, ਸਾਨੂੰ ਕੋਈ ਦਿੱਕਤ ਨਹੀਂ। ਰੇਹੜੀਆਂ ਵਾਲੇ ਵੀ ਆਪਦਾ ਪਰਿਵਾਰ ਪਾਲਣ, ਸਾਨੂੰ ਉਹ ਵੀ ਦਿੱਕਤ ਨਹੀਂ। ਇਹਨਾਂ ਨੇ ਕਿਹਾ ਵੀ ਰੇਹੜੀਆਂ ਵਾਲੇ, ਜਿਹੜੀ ਇਹਨਾਂ ਨੇ ਮੂਲੀ ਇੱਥੇ ਸੱਤ ਰੁਪਏ ਦਿੱਤੀ, ਉਹ ਚਾਲੀ ਰੁਪਏ ਮਾਰਕੀਟ 'ਚ ਜਾ ਕੇ ਹੋ ਗਈ। ਉਹ ਪਰਸੈਂਟੇਜ ਹੋਈ ਜਾਂ ਗੁਣਾ ਹੋ ਗਈ? ਉਹ ਤਾਂ ਗੁਣਾ ਹੋ ਗਈ।
ਨਹੀਂ, ਫਿਰ ਗੱਲ ਹੋਣਾ ਜੀ, ਇੱਕ ਮਿੰਟ, ਜਿਹੜੀ ਇਹ ਗੱਲ ਕਰ ਰਹੇ ਆ ਤੇ ਫਿਰ ਉਹਨਾਂ ਨੂੰ ਫੜੋ, ਉਹਨਾਂ ਨੂੰ ਫੜੋ, ਉਹਨਾਂ ਵਿੱਚ ਸਾਡੇ ਕੋਲ ਆਉਣਾ ਇਸ ਗੱਲ ਤੇ ਕੀ ਗੱਲ ਹੋਈ ਹੈ ਜੀ?
ਤੁਸੀਂ ਕਹਿੰਦੇ ਨੇ ਤੁਸੀਂ ਹੁਣ ਅੰਦਰ ਦੀ ਦੇਖੋ, ਨਹੀਂ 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 ਫੜਾਂਗੇ।
ਸਾਨੂੰ ਨਾ ਕਹੋ, ਆਓ ਆਓ ਯਾਰ, ਆ ਫੇਰ ਤਾਂ ਪਹਿਲਾਂ ਜਵਾਬ ਦੇਣਗੇ।
ਨਹੀਂ, ਜਿਹੜੀ ਗੱਲ ਤੁਹਾਨੂੰ ਕਹਿਣੀ ਉਹ ਕਵਾਂਗੇ।
ਵਿਜੇ ਜੀ, ਤੁਸੀਂ ਦੇਖੋ ਦੇਖੋ ਆਪਾਂ ਸੋਸ਼ਲ ਮੀਡੀਆ ਥਰੂ ਦੀ ਗੱਲ ਦੱਸ ਸਕਦੇ ਹਾਂ।
ਹਾਂ, ਨਹੀਂ ਨਹੀਂ, ਫਿਰ ਉਹ ਐ ਨਾ ਨਾ ਕਰਨ ਲੱਗੀ। ਪਹਿਲਾਂ ਤਾਂ ਇਹਨਾਂ ਨਾਲ ਮੈਂ ਗੱਲ ਕਰ ਗਿਆ, ਹੁਣ ਆ ਕੇ ਮੈਨੂੰ ਉਹ ਕਹਿਣ ਵੀ ਗੱਲ ਗੱਲ ਤਾਂ ਕਰਾਂਗੇ ਸਰ।
ਨਹੀਂ ਚਲੋ, ਗੱਲ ਪਹੁੰਚਾਉਣਾ ਤੁਹਾਡਾ ਫਰਜ਼ ਹੈਗਾ।
ਹੁਣ ਉਹ ਗੱਲ ਕਰ ਰਹੇ ਆ, ਅਸੀਂ ਤਾਂ ਕਰ ਨਹੀਂ ਰਹੇ। ਹੁਣ ਉਹਨਾਂ ਨੂੰ ਢਿੱਡ ਰੇਹੜੀਆਂ ਦਾ ਵੀ ਪੈ ਗਿਆ, ਕਿਉਂਕਿ ਰੇਹੜੀਆਂ ਇਹ ਇਹਨਾਂ ਦੇ ਬੰਦਿਆਂ ਦੀਆਂ ਜਿਹੜੀਆਂ ਸ਼ਾਮ ਨੂੰ ਛੱਡਦੇ ਆ। ਰੌਲਾ ਇੱਥੇ ਹੈ।
ਅੱਛਾ, ਉਹ ਰੇਹੜੀਆਂ ਦੇ ਰੇਹੜੀਆਂ ਦੇ ਖਰਚੇ ਦੱਸੇ ਉਹਨਾਂ ਨੇ ਬਹੁਤ,
ਹੁਣ ਬੋਲੇ ਆ ਨਾ ਭਾਈ ਸਾਹਿਬ, ਮੈਂ ਇੱਥੇ ਬਕਾਇਦਾ ਇਹਨਾਂ ਨਾਲ ਮੀਟਿੰਗ ਕਰਕੇ ਗਿਆ। ਇਹ ਕਹਿੰਦੇ ਸਾਡੇ ਕਮਿਸ਼ਨ ਲੈਣੇ, ਲਓ ਕਮਿਸ਼ਨ, ਅਸੀਂ ਕਦੋਂ ਰੋਕਦੇ ਆ? ਉਹ ਰੇਹੜੀਆਂ ਵਾਲੇ ਵੀ ਆਪਦਾ ਢਿੱਡ ਭਰਨਾ ਸੀ, ਉਹਨਾਂ ਨੂੰ ਵੀ ਨਹੀਂ ਰੋਕਦੇ।
ਮੂਲੀਆਂ ਧੋਣੀਆਂ ਪੈਂਦੀਆਂ, ਸਾਫ਼ ਸਫਾਈ ਕਰਨੀ ਪੈਂਦੀ ਹੈ, ਖਰਚੇ ਕਹਿੰਦੇ ਬਹੁਤ ਆ ਗਏ।
ਆ ਗੰਦੇ ਨਾਲੇ ਦੇ ਧੋ ਕੇ ਦੇਣਗੇ ਸਾਨੂੰ, ਗੰਦੇ ਨਾਲੇ ਦੇ ਧੋ ਕੇ ਦੇਣਗੇ ਸਾਨੂੰ, ਉਹਦੇ ਤੇ ਤਾਂ ਕੋਈ ਮਾਰਕੀਟ ਕਮੇਟੀ ਦਾ ਕੋਈ ਬੰਦਾ ਨਹੀਂ ਬੋਲਦਾ।
ਹੁਣ ਮੁੱਦਾ ਕੀ ਹੁਣ ਹੁਣ
ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਚੱਲੇ ਆ। ਅਸੀਂ ਸਵੇਰੇ ਆਪਣਾ ਰਿਟਰਨ ਦੇ ਅੰਦਰ ਐਸ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਦੇ ਕੇ ਆਵਾਂਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਪਾਵਾਂਗੇ।
ਜੇ ਉੱਥੇ ਹੱਲ ਨਹੀਂ ਨਿਕਲਦਾ ਫੇਰ?
ਨਹੀਂ ਨਿਕਲਦਾ ਫਿਰ ਕੋਈ ਨਹੀਂ, ਲੋਕ ਲੋਕ ਹੁਣ ਜੁੜਦੇ ਪਏ ਆ, ਦੇਖੋ ਕਿੰਨੇ ਕਾਫਲਾ ਬਣਾਇਆ, ਹੋਰ ਤਾਂ ਆਣਗੇ ਬੰਦੇ। ਪੰਜ ਵਜੇ ਦਾ ਟਾਈਮ ਸੀ, ਅਸੀਂ ਚਾਰ ਵਜੇ ਕਰਤਾ, ਹੌਲੀ ਹੌਲੀ ਚੱਲੂ।
ਕੋਈ ਕਿਸਾਨਾਂ ਨਾਲ ਵੀ ਹੋਈ ਹੈ ਤੁਹਾਡੀ ਗੱਲਬਾਤ? ਤੁਸੀਂ ਕਹਿੰਦੇ ਕਮਿਸ਼ਨ,
ਕਿਸਾਨਾਂ ਨਾਲ ਚੱਲੀਏ, ਜੂਨਾਂ ਨਾਲ, ਉਹਨਾਂ ਨਾਲ ਗੱਲ ਹੋ ਗਈ, ਉਹ ਕਹਿੰਦੇ ਜਦੋਂ ਬੁਲਾਓਗੇ ਅਸੀਂ ਆ ਜਾਂਗੇ, ਪਰ ਅਸੀਂ ਉਸ ਝੰਜਟ 'ਚ ਪੈਣਾ ਨਹੀਂ ਚਾਹੁੰਦੇ ਯਾਰ। ਅਸੀਂ ਚਾਹੁੰਦੇ ਹਾਂ ਵੀ ਆ ਸਾਰੇ ਰੱਜ ਕੇ ਖਾਓ, ਪਰ ਲੋਕਾਂ ਨੂੰ ਲੁੱਟੋ ਨਾ, ਬਸ ਇੰਨਾ ਕੁ।
ਬਹੁਤ ਸਾਰੇ ਆੜ੍ਹਤੀ ਖੁੱਲੀ ਸਬਜ਼ੀ ਵੇਚਦੇ ਆ ਕਿ ਕਹਿੰਦੇ ਅਸੀਂ।
ਉਹ ਇਹਨਾਂ ਦੀਆਂ ਫੜੀਆਂ ਲੱਗੀਆਂ ਤਾਂ ਹੀ ਤਾਂ ਬੁੜਕੀ ਜਾਂਦੇ ਆ, ਤਾਂ ਹੀ ਤਾਂ ਬੁੜਕ ਕੇ ਹੋਰ ਇਹਨਾਂ ਨੇ ਕਿਉਂ ਬੁੜਕਣਾ ਸੀਗਾ ਹੈ?
ਨਹੀਂ ਨਹੀਂ, ਇੱਥੇ ਇੱਥੇ ਜਿੰਦੇ ਜਿੰਦੇ ਮਤਲਬ ਲਾਇਸੈਂਸੀ ਨੇ, ਉਹ ਉਦੋਂ ਤਾਂ ਚਾਰ ਗੁਣਾ ਵੱਧ ਹੈ ਇਹ।
ਮੈਂ ਕਹੀ ਤਾਂ ਜਾਂਦਾ, ਜਿੰਨੇ ਇਹਨਾਂ ਨੇ ਸੈਕਟਰੀ ਸਾਹਿਬ ਤਾਂ ਕਿਸੇ ਗੱਲ ਦਾ ਜਵਾਬ ਨਹੀਂ ਦੇ ਕੇ, ਤਾਂ ਪ- police ਨੇ ਆ ਕੇ ਵਧੀਆ ਰੋਲ ਕਰ ਲਿਆ ਆਪਦਾ। ਪਰਮਿੰਦਰ ਜੀ ਆ ਗਏ, ਡੀਐਸਪੀ ਸਾਹਿਬ ਆ ਗਏ, ਧਰਮ ਸਿੰਘ ਜੀ ਆ ਗਏ, ਇਹਨਾਂ ਨੇ ਰੋਲ ਵਧੀਆ ਕਰਤਾ। ਉਹਨਾਂ ਦਾ ਤਾਂ ਰੋਲ ਵਧੀਆ ਨਹੀਂ, ਨਾ ਸੈਕਟਰੀ ਦਾ ਨਾ ਆੜਤੀ ਯੂਨੀਅਨ ਦਾ।
ਉਹ ਕਹਿੰਦੇ ਸਾਡਾ ਕੀ ਕਸੂਰ ਆ, ਸਾਡੇ ਕਿਉਂ ਤਾਲੇ ਲਾਓਗੇ?
ਕਸੂਰ ਦੱਸ ਤਾਂ ਦਿੱਤਾ ਹੁਣ, ਕਸੂਰ ਦੱਸ ਤਾਂ ਦਿੱਤਾ, ਇਹ ਤੋਂ ਵੱਡਾ ਕੀ ਕਸੂਰ ਕਰਾਂਗੇ ਹੁਣ? ਕੱਪੜੇ ਪਾੜ ਕੇ ਦੱਸਾਂ ਵੀ ਕਸੂਰ ਕੀ ਹੈ? ਸਰੇਆਮ ਤਾਂ ਰੇਪ ਕਰੀ ਜਾਂਦੇ ਸਾਡੇ ਨਾਲ, ਹਜੇ ਤੁਸੀਂ ਕਹਿੰਦੇ ਕਸੂਰ ਕੀ ਹੈ ਯਾਰ।
ਤਾਂ ਵਿਜੇ ਕੁਮਾਰ,
ਦੀ ਆ ਰੇਟ ਹੈ, ਲੇਕਿਨ ਰੇਹੜੀ ਵਾਲਾ ਕੀ ਵੇਚੂਗਾ, ਕੀ ਵੇਚੂਗਾ, ਉਹ ਸਾਡੀ ਰਿਸਪੌਂਸਿਬਿਲਟੀ ਨਹੀਂ ਹੈ। ਨਾ ਅਸੀਂ ਉਹ ਕਿਸੇ ਦੇਖੋ ਪ੍ਰਾਈਵੇਟ ਅਦਾਰਾ ਤੁਸੀਂ ਹੋ, ਤੁਸੀਂ ਅੱਜ ਪ੍ਰੈਸ ਵਾਲੇ ਤੇ ਆਏ ਹੋ, ਤੁਹਾਨੂੰ ਤੁਸੀਂ ਕਿਉਂ ਆਏ ਹੋ? ਸਾਡਾ ਇਹ ਸ਼ਬਦ ਕਹਿ ਸਕਦੇ ਅਸੀਂ? ਨਹੀਂ ਕਹਿ ਸਕਦੇ। ਅਸੀਂ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਕੋਈ ਰਿਕਾਰਡ ਕਿਸ ਕੋਈ ਬੰਦਾ ਕਿਸੇ ਕੋਲ ਵੀ ਜਾਂਦਾ, ਅਸੀਂ ਕਿਸੇ ਰੇਹੜੀ ਨੂੰ ਕਵਾਂਗੇ ਤੂੰ ਗੋਭੀ ਇਹ ਵਾਲੀ ਵੇਚਣੀ, ਸਾਡੀ ਕਿੱਦਾਂ ਮੰਨੂਗਾ ਉਹ? ਜਾਂ ਤੈਨੂੰ ਸਰਕਾਰ ਜਾਂ ਪ੍ਰਸ਼ਾਸਨ ਆਪਦੇ ਦਾਇਰੇ ਤੇ ਲਿਆਵੇ। ਸਾਡਾ ਜਿਹੜਾ ਰੇਟ ਹੈ ਮੰਡੀ ਦਾ, ਨਿੱਟ ਐਂਡ ਕਲੀਨ ਰੇਟ ਹੁੰਦਾ, ਉਹਦੇ 'ਚ ਕੋਈ ਹੇਰਾ ਫੇਰ ਨਹੀਂ, ਕੋਈ ਧੋਖਾ ਨਹੀਂ।
ਮਾਰਕੀਟ ਕਮੇਟੀ ਵੀ ਕਹਿ ਕੇ ਵੀ ਅਸੀਂ ਵੀ ਨਹੀਂ ਕੋਈ ਇੰਟਰਫੇਅਰ ਕਰ ਸਕਦੇ।
ਆਪਣਾ ਮਾਰਕੀਟ ਕਮੇਟੀ ਤੋਂ ਇਲਾਵਾ ਜੇ ਇੱਕ ਜਿਹੜੇ ਕੋ ਸਰਕਾਰੀ ਇੱਕ ਐਡਮਿਨਿਸਟ੍ਰੇਟਿਵ ਅਥਾਰਟੀ ਅਗਰ ਇਹ ਗੱਲ ਕਹਿੰਦੀ ਹੈ ਤਾਂ ਉੱਥੇ ਉਸ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ? ਸਾਡੇ ਕੋਲ ਕੀ ਅਧਿਕਾਰ ਹੈ ਕਿ ਅਸੀਂ ਕਹਾਂਗੇ ਕੋਈ ਗੱਲ? ਅਸੀਂ ਤਾਂ ਇੱਕ ਪ੍ਰਾਈਵੇਟ ਸਿਵਲੀਅਨ ਬੰਦੇ ਹਾਂ। ਜਿਹੜੀ ਰਿਟੇਲ ਮੰਡੀ ਹੈ, ਇੱਥੋਂ ਮਾਲ ਲੈ ਕੇ ਜਾਂਦੇ ਆ ਸਾਡੇ ਕੋਲ ਲੋਕ, ਔਰ ਰਿਟੇਲ ਮੰਡੀ ਮਾਰਕੀਟ ਕਮੇਟੀ ਨੇ ਕੱਟੀ ਹੋਈ ਹੈ, ਉਹ ਚ ਰੇਟ ਉੱਥੋਂ ਲੈ ਲੈਣ ਸਮਾਨ ਜਾ ਕੇ।
ਅੱਜ ਗੋਭੀ ਦਾ ਰੇਟ ਉੱਪਰ ਕੀ ਰਿਹਾ?
ਇੱਥੇ ਮੇਰੇ ਦਸ ਬਾਰਾਂ ਰੁਪਏ ਕਿਲੋ, ਪੰਦਰਾਂ ਕੁ ਰੁਪਏ ਹਾਈਐਸਟ ਰੇਟ, ਪੰਦਰਾਂ ਕੁ ਰੁਪਏ ਕਿਲੋ।
ਸਰ, ਜਿਹੜਾ ਹਰਾ ਮਟਰ ਉਹਦਾ ਕੀ ਰੇਟ ਚੱਲ ਰਿਹਾ?
ਹਰਾ ਮਟਰ ਅੱਜ ਪਤਾ ਲੱਗਿਆ ਜੀ ਇੱਕ ਸੌ ਵੀਹ ਰੁਪਏ ਵਿਕਿਆ, ਪਿੱਛੋਂ ਸੌ ਕੁ ਰੁਪਏ ਹੋ ਗਿਆ ਸੀਗਾ, ਅੱਜ ਇੱਕ ਸੌ ਵੀਹ ਪੱਚੀ ਹੋਲਸੇਲ। ਉਹਦੇ ਵਿੱਚ ਕੀ ਹੈ ਕਿ ਮਟਰ ਦੇ ਵਿੱਚੋਂ ਦਾਣਾ ਗਲਤ ਵੀ ਨਿਕਲਦਾ ਕਿ ਅੱਜ ਕੱਲ੍ਹ ਮੌਸਮ ਜਿਵੇਂ ਸੀ ਪਿੱਛੇ ਦੇ ਹਿਮਾਚਲ ਦੇ ਜਾਂਦਾ, ਹੋਰ ਤੱਕ ਏਰੀਆ ਮਟਰ ਨਹੀਂ, ਹੁਣ ਥੋੜਾ ਬਹੁਤਾ ਚੱਲੂਗਾ ਹੁਸ਼ਿਆਰਪੁਰ ਹਿਮਾਚਲ ਦਾ ਅੰਦਰ ਡੈਮੇਜ ਵੀ ਨਿਕਲਦਾ, ਉਹਦਾ ਵੀਹ ਪੱਚੀ ਪਰਸੈਂਟ ਨੂੰ ਡੈਮੇਜ ਪੈਂਦਾ, ਪਰ ਡੇਢ ਸੌ ਰੁਪਏ ਤੋਂ ਘੱਟ ਉਹ ਵੀ ਨਹੀਂ ਪੈਂਦਾ ਹੋਣਾ ਉਹਨੂੰ ਖਰੀਦਦਾਰ।
ਕੋਈ ਬੈਠਣ ਦੀ ਕੋਈ ਗੱਲ ਹੋਈ ਹੈ ਤੁਹਾਡੀ ਸੀਟਿੰਗ, ਮਤਲਬ ਬੈਠ ਕੇ ਗੱਲਬਾਤ?
ਸਾਡੀ ਸੀਟਿੰਗ ਤਾਂ ਅਸੀਂ ਦੇਖੋ ਤਿੰਨ ਦਿਨ ਪਹਿਲਾਂ ਆਇਆ ਸੀ, ਇਹਦਾ ਫੋਨ ਆਇਆ, ਇਹਨੂੰ ਕਿਹਾ ਭਾਈ ਬੈਠ, ਸਾਡੇ ਨਾਲ ਗੱਲ ਕਰਕੇ ਗਿਆ। ਅੱਜ ਹੋਰ ਨੰਬਰ ਜਿਹਾ ਖੜਾ ਕਰਤਾ ਸਾਡੇ ਗਲੇ ਨੇ, ਮੈਂ ਤਾਲੇ ਲਾਉਂਗਾ ਜੀ। ਅਸੀਂ ਐ ਕਿਵੇਂ ਤਾਲੇ ਲਾਉਂ, ਤਾਲੇ ਕਿਵੇਂ ਲਾ ਲੂਗਾ? ਪਹਿਲੀ ਗੱਲ ਤਾਂ ਸਰਕਾਰੀ ਜਗ੍ਹਾ ਕਿਤੇ ਆਕਸ਼ਨ ਹੁੰਦੀ ਹੈ, ਦੂਜਾ ਸਾਡੀਆਂ ਦੋ ਦੋ ਡੇਢ ਡੇਢ ਕਰੋੜ ਦੀਆਂ ਦੁਕਾਨਾਂ ਹੈ, ਅਸੀਂ ਇਹਨੂੰ ਕਿਵੇਂ ਤਾਲੇ ਲਾਉਣ ਦਿਆਂਗੇ?
ਤਾਲੇ ਤੇ ਆਪਾਂ ਕਿਸੇ ਘਰ ਨੂੰ ਤਾਲਾ ਲਾ ਸਕਦੇ ਜਾ ਕੇ ਬਿਨਾਂ ਗੱਲ ਤੋਂ? ਆਪਣਾ ਲੈਣਾ ਨਹੀਂ ਦੇਣਾ ਨਹੀਂ, ਤਾਲਾ ਤਾਲਾ ਅਸੀਂ ਕਿਉਂ ਲਾਉਂਦੇ? ਜਮਾ ਨਹੀਂ ਲਾਉਂਦੇ ਹਾਂ।
ਸਰ, ਜਿਵੇਂ ਉਹਨਾਂ ਦਾ ਕਹਿਣਾ ਵੀ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਤੇ ਤੁਸੀਂ ਉਹਦੇ ਵਾਸਤੇ ਕਿਸ ਤਰ੍ਹਾਂ?
ਦੇਖੋ, ਉਹਨਾਂ ਦਾ ਅਧਿਕਾਰ ਹੈ, ਉਹ ਡੈਮੋਕ੍ਰੇਸੀ ਸਿਸਟਮ ਹੈ, ਪ੍ਰਜਾਤੰਤਰ ਦੇ ਵਿੱਚ ਕੋਈ ਕਿਸੇ ਕੋਲ ਵੀ ਜਾ ਸਕਦਾ ਹੈ, ਉਹ ਆਪਦੀ ਫਰਿਆਦ ਰੱਖ ਸਕਦਾ ਹੈ। ਜੇ ਡੀਸੀ ਸਾਹਿਬ, ਸਤਿਕਾਰਯੋਗ ਡੀਸੀ ਸਾਹਿਬ ਜਾਂ ਸੈਕਟਰੀ ਸਾਹਿਬ ਜਾਂ ਪ੍ਰਸ਼ਾਸਨ ਜਾਂ ਸਰਕਾਰ ਬੁਲਾਏਗੀ, ਉਸ ਤੇ ਆਪਣਾ ਜਵਾਬ ਸਪਸ਼ਟੀਕਰਨ ਦੇਵਾਂਗੇ। ਸਾਨੂੰ ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ।
ਹਾਂਜੀ।
ਭਲੀ ਭਾਂਤੀ ਵਿਜੇ ਨੂੰ ਕੋਈ ਅੱਜ ਦਾ ਤਾਂ ਅਚਾਨਕ ਨਹੀਂ ਲੱਗੇ। ਵਿਜੇ ਨੂੰ ਤਾਂ ਪੰਦਰਾਂ ਕੁ ਦਿਨਾਂ ਬਾਅਦ ਕੋਈ ਨਾ ਕੋਈ ਕਿਸੇ ਗੱਲ ਤੇ ਮੁੱਦਾ ਚਾਹੀਦਾ ਹੁੰਦਾ ਹੈ। ਉਹ ਇੱਕ ਮਤਲਬ ਉਹਨਾਂ ਨੂੰ ਸੋਸ਼ਲ ਐਕਟੀਵਿਟੀ ਚਾਹੀਦੀ ਹੁੰਦੀ ਹੈ। ਅੱਜ ਤੋਂ ਥੋੜੇ ਦਿਨ ਪਹਿਲੇ ਕਿਸੇ ਜੀ ਤਿਉਹਾਰ ਦੇ ਦਿਨ ਨਿਕਲੇ ਹੈਗੇ ਨੇ, ਬਰਸਾਤਾਂ ਕਾਫੀ ਸੀ ਜਿਹਦੇ ਵਿੱਚ ਸਬਜ਼ੀਆਂ ਦੇ ਕਾਫੀ ਨੁਕਸਾਨ ਹੋਏ ਨੇ ਔਰ ਮੇਰੇ ਹਿਸਾਬ ਨਾਲ ਸਾਰੀ ਸਬਜ਼ੀਆਂ ਨੂੰ ਕ- ਹਿਮਾਚਲ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਸੀ, ਆਪਣੇ ਪੰਜਾਬ 'ਚ ਵੀ ਲੋਕਲ ਸਬਜ਼ੀਆਂ ਥੋੜ੍ਹੀਆਂ ਲੇਟ ਹੋ ਗਈਆਂ। ਦੀਵਾਲੀ ਦੇ ਦਿਨਾਂ ਦੇ ਅੰਦਰ ਮੈਨੂੰ ਵੀ ਯਾਦ ਹੈ, ਦੀਵਾਲੀ ਤੋਂ ਅਗਲੇ ਦਿਨ ਦੀਵਾਲੀ ਅਹ ਗੋਭੀ ਇੱਥੇ ਇੱਕ ਸੌ ਵੀਹ ਰੁਪਏ ਕਿਲੋ ਵਿਕੀ ਹੈ। ਉਹ ਥੋੜੇ ਦਿਨ ਦਾ ਕੋਈ ਇਹੋ ਜਿਹੀ ਮਤਲਬ ਸਬਜ਼ੀ 'ਚ ਤੇਜ਼ੀ ਆਈ ਸੀਗੀ, ਉਹ ਸਾਰੇ ਲੋਕਾਂ ਵਾਸਤੇ ਆਈ ਸੀ। ਉਹਦੇ 'ਚ ਮਤਲਬ ਡੈਮੇਜ ਦੇ ਕਾਰਨ ਕੁਝ ਦਿਨ ਲੇਟ ਹੋ ਗਈ, ਉਹਦੇ ਕਾਰਨ ਇਹ ਆਈ ਸੀ। ਉਹਨੇ ਉਸ ਚੀਜ਼ ਨੂੰ ਮੁੱਦਾ ਬਣਾ ਲਿਆ। ਲੇਕਿਨ ਅੱਜ ਇਹੀ ਸਬਜ਼ੀਆਂ ਦੇ ਰੇਟ ਤੁਸੀਂ ਜਾ ਕੇ ਪਤਾ ਕਰ ਲਓ, ਨਾਰਮਲ ਹੈ। ਥੋੜੇ ਦਿਨਾਂ ਬਾਅਦ, ਹਫ਼ਤੇ ਬਾਅਦ ਲੋਕਲ ਮਟਰ ਚੱਲ ਜਾਣਾ ਹੈ। ਜੋ ਅੱਜ ਮਟਰ ਇੱਕ ਸੌ ਵੀਹ ਮੰਡੀ 'ਚ ਵਿਕਿਆ, ਇਹ ਥੋੜੇ ਦਿਨਾਂ ਬਾਅਦ ਤੁਸੀਂ ਦੇਖਿਆ ਜੇ ਪੰਦਰਾਂ ਵੀਹ ਦਿਨਾਂ ਬਾਅਦ ਪੱਚੀ ਤੋਂ ਤੀਹ ਰੁਪਏ ਹੋ ਜਾਣਾ ਹੈ। ਗੋਭੀ ਅੱਜ ਹੀ ਦਸ ਬਾਰਾਂ ਰੁਪਏ ਕਿਲੋ ਹੈ। ਇਹ ਬੇਬੁਨਿਆਦੀ ਮੁੱਦੇ ਉਹਨੇ ਬਣਾਏ ਹੋਏ ਨੇ, ਸਿਰਫ ਸੋਸ਼ਲ ਮੀਡੀਆ ਤੇ ਛਾਣ ਤੋਂ ਇਲਾਵਾ ਉਹਨੂੰ ਕੋਈ ਹੋਰ ਕੰਮ ਨਹੀਂ ਹੈਗਾ। ਸਾਡੇ ਸਾਰੀ ਆੜ੍ਹਤ ਐਸੋਸੀਏਸ਼ਨ ਨੇ ਬੇਨਤੀ ਕੀਤੀ ਹੈ ਵੀ ਤੁਸੀਂ ਆਓ, ਦਸ ਰੇਹੜੀਆਂ ਹਾਇਰ ਕਰੋ। ਮੈਂ ਵੀ ਉਹਦੇ ਵਿੱਚ ਸਹਿਮਤ ਹਾਂ। ਵਿਜੇ ਜੀ, ਸਾਡੇ ਸ਼ਹਿਰ ਦਾ ਫਾਇਦਾ ਹੋਣਾ ਚਾਹੀਦਾ, ਤੁਸੀਂ ਕਰੋ, ਅਸੀਂ ਤੁਹਾਨੂੰ ਨਾਲ ਕੋਆਪਰੇਟ ਕਰਦੇ ਹਾਂ। ਤੁਸੀਂ ਮੰਡੀ ਆਓ, ਮੈਂ ਕਹਿੰਦਾ ਤੁਸੀਂ ਦਸ ਰੇਹੜੀਆਂ ਲਵਾਓ, ਕਿਉਂ ਕਿਸੇ ਨੂੰ ਆਪਾਂ ਫਾਲਤੂ ਪੈਸੇ ਦਿੰਦੇ ਆ? ਲੇਕਿਨ ਜੋ ਮੇਰੇ ਵੀਰ ਰੇਹੜੀਆਂ ਲਗਾ ਰਹੇ ਹੈਗੇ ਨੇ ਜਾਂ ਫੜੀਆਂ ਲਗਾ ਰਹੇ ਨੇ, ਕੋਈ ਐਡਾ ਲੈਂਡਲੋਰਡ ਨਹੀਂ ਹੈਗਾਗਾ, ਸਾਰੇ ਵਿਚਾਰੇ ਟਾਈਮ ਪਾਸ ਕਰਦੇ ਨੇ। ਇਹ ਤਾਂ ਸਿਆਣਿਆਂ ਦੀ ਕਹਾਵਤ ਹੈ ਨਾ, ਰਾਹ ਪਏ ਜਾਂ ਵਾਹ ਪਏ ਪਤਾ ਲੱਗਦਾ ਹੈ। ਮੁੱਦੇ ਦਾ ਕੀ ਹੈ? ਅੱਜ ਮੁੱਦਾ ਸਬਜ਼ੀ ਦਾ ਹੈ, ਕੱਲ ਨੂੰ ਕੱਪੜੇ ਦਾ ਚੱਕ ਲਾਂਗੇ, ਪਰਸੋਂ ਨੂੰ ਪ੍ਰਾਪਰਟੀ ਦਾ ਚੱਕ ਲਾਂਗੇ। ਮੁੱਦੇ ਕੀ ਹੈ? ਮੁੱਦੇ ਜਿੰਨੇ ਮਰਜ਼ੀ ਬਣਾ ਲਓ ਜੀ।
ਤੁਸੀਂ ਤੁਸੀਂ ਵਿੱਕੀ ਜੀ ਇਹ ਗੱਲ ਕਹੀ ਹੈ ਨਾ ਵੀ ਜਿਹੜਾ ਸਬਜ਼ੀ ਵੇਚਣ ਵਾਲਾ, ਰੇਹੜੀ ਵਾਲਾ, ਉਹ ਵੀ ਗਰੀਬ ਆ ਨਾ, ਉਹਨਾਂ ਨੇ ਕਮਾਉਣਾ। ਕਈ ਜਿਹੜੇ ਲੋਕ ਆ ਜਿਹੜੇ ਚਟਨੀ ਖਾ ਕੇ ਗੁਜ਼ਾਰਾ ਕਰਦੇ ਆ, ਸਬਜ਼ੀ ਵੀ ਨਹੀਂ ਲੈ ਸਕਦੇ ਨਾ, ਉਹ ਬੰਦਿਆਂ ਨੂੰ ਵੀ ਸਬਜ਼ੀ ਉਹਨਾਂ ਨੂੰ ਵੀ ਲੱਗਦਾ ਵੀ ਮਹਿੰਗਾ ਮਹਿੰਗਾ ਸੌਦਾ।
ਦੇਖੋ ਜੀ, ਮਹਿੰਗਾਈ, ਦੇਖੋ ਸਬਜ਼ੀ ਇੱਕ ਇਹੋ ਜਿਹੀ ਚੀਜ਼ ਹੈ ਨਰੇਸ਼ ਜੀ, ਮੈਂ ਬਹੁਤ ਛੋਟੇ ਲੈਵਲ ਤੋਂ ਅੱਜ ਠੀਕ ਹੈ ਮੈਂ ਆੜ੍ਹਤੀ ਐਸੋਸੀਏਸ਼ਨ ਦਾ ਮੈਂਬਰ ਹਾਂ, ਮੈਂ ਖੁਦ ਆੜ੍ਹਤੀ ਹਾਂ, ਲੇਕਿਨ ਮੈਂ ਵੀ ਬਹੁਤ ਛੋਟੇ ਲੈਵਲ ਤੋਂ ਇੱਥੇ ਪਹੁੰਚਿਆ। ਇਹ ਗੱਲਾਂ ਕਹਿਣ ਦੀਆਂ ਹੈਗੀਆਂ, ਸਬਜ਼ੀ ਮੰਡੀ ਦੇ ਅੰਦਰ ਬਹੁਤ ਵੇਸਟੇਜ ਨਿਕਲਦੀ ਹੈ, ਵਜਨ ਦੀ ਬਹੁਤ ਹੋ ਜਾਂਦੀ ਹੈ। ਜਦੋਂ ਕਸਟਮਰ ਕੋਈ ਚੀਜ਼ ਲੈਂਦਾ ਹੈ ਨਾ, ਤਾਂ ਬੜੀ ਇੱਕ ਇੱਕ ਚੀਜ਼ ਛਾਂਟ ਕੇ ਜਿਹੜੀ ਇਹਦੇ ਚੋਂ ਮੰਨ ਲਓ ਤੁਸੀਂ ਅੱਜ ਮੈਂ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ, ਟਿੰਡੋ ਦਾ ਇੱਕ ਕ੍ਰੇਟ ਤੁਸੀਂ ਲੈ ਲਿਆ, ਟਿੰਡੋ ਦੀ ਪਹਿਲੀ ਛਾਂਟ ਸੌ ਰੁਪਏ ਕਿਲੋ ਵਿਕੂਗੀ, ਦੂਜੀ ਅੱਸੀ, ਤੀਜੀ ਸੱਤਰ, ਫਿਰ ਸੱਠ। ਉਹ ਕਰਦੇ ਕਰਦੇ ਜਦੋਂ ਆਪਾਂ ਐਵਰੇਜ ਲਗਾਉਂਦੇ ਆ ਨਾ, ਤਾਂ ਕਈ ਵਾਰੀ ਐਵਰੇਜ ਇਹੋ ਜਿਹੀ ਵੀ ਆ ਜਾਂਦੀ ਹੈ, ਲਾਸਟ ਤੇ ਸਬਜ਼ੀ ਸਿੱਟਣੀ ਵੀ ਪੈ ਜਾਂਦੀ ਹੈ। ਇਹ ਸਬਜ਼ੀ ਦਾ ਕੰਮ ਹੀ ਇਸ ਤਰ੍ਹਾਂ ਦਾ ਹੈਗਾ। ਇਹਦੀਆਂ ਜਿਹੜੀਆਂ ਪਹਿਲੇ ਛਾਂਟਾਂ ਹੁੰਦੀਆਂ, ਉਹ ਸਬਜ਼ੀ ਦੇ ਵਿੱਚੋਂ ਜਿਹਨੂੰ ਆਪਾਂ ਕਰੀਮ ਕਹਿ ਦਿੰਦੇ ਹੈਗੇ ਆ, ਉਸ ਹਿਸਾਬ ਨਾਲ ਇਹਨਾਂ ਦੇ ਰੇਟ ਨਿਕਲਦੇ ਹੈਗੇ ਨੇ। ਜੇ ਆਪਾਂ ਕਹੀਏ ਫਿਰ ਉਹ ਜਿਸ ਹਿਸਾਬ ਦਾ ਗ੍ਰਾਹਕ ਹੁੰਦਾ ਹੈ, ਸੌ ਵਾਲੀ ਚੀਜ਼ ਨੇ ਜਾਣੇ ਆ, ਉਹ ਸੌ ਵਾਲੀ ਲੈ ਜਾਂਦਾ ਹੈ। ਉਹੀ ਚੀਜ਼ ਅੱਸੀ 'ਚ ਵੀ ਹੋ ਜਾਂਦੀ ਹੈ, ਉਹੀ ਸੱਤਰ 'ਚ ਹੋ ਜਾਂਦੀ ਹੈ, ਉਹੀ ਸ਼ਾਮ ਨੂੰ ਪੰਜਾਹ 'ਚ ਵੀ ਹੋ ਜਾਂਦੀ ਹੈ, ਕਈ ਵਾਰੀ ਸਿੱਟਣੀ ਵੀ ਪੈ ਜਾਂਦੀ ਹੈ।
ਨਿਰਧਾਰਤ ਨਹੀਂ ਹੋ ਸਕਦੇ ਤੇ ਰੇਟ
ਨਹੀਂ, ਬਿਲਕੁਲ ਵੀ। ਸਬਜ਼ੀ ਦੇ ਰੇਟ ਪਿਛਲੇ ਦਿਨਾਂ 'ਚ ਕਰੋਨਾ ਕਾਲ ਆਇਆ ਸੀ, ਤੁਸੀਂ ਦੇਖਿਆ ਹੋਣਾ ਹੈ, ਸਾਰਾ ਪ੍ਰਸ਼ਾਸਨ ਨਹੀਂ ਸਬਜ਼ੀ ਦਾ ਰੇਟ ਸਮਝ ਸਕਿਆ ਸੀ ਵੀ ਕੀ ਰੇਟ ਕੱਢਣੇ ਆ, ਕੀ ਕਰਨਾ। ਕੋਈ ਸਬਜ਼ੀ ਇੱਕ ਇਹੋ ਜਿਹੀ ਚੀਜ਼ ਹੈ।
ਕਰੋਨਾ ਕਾਲ 'ਚ ਤਾਂ ਲਿਸਟਾਂ ਲੱਗ ਗਈਆਂ ਸੀ, ਕਰੋਨਾ ਕਾਲ 'ਚ ਤਾਂ ਲਿਸਟਾਂ
ਲਗਾਈਆਂ ਸੀ, ਲੇਕਿਨ ਉਹ ਵੀ ਪ੍ਰਸ਼ਾਸਨ ਦੇ ਸਮਝ ਵਿੱਚ ਨਹੀਂ ਸੀ। ਠੀਕ ਹੈ ਕਿ ਜਨਤਾ ਨੂੰ ਕਰਨਾ ਸੀ, ਲੇਕਿਨ ਮੇਰੇ ਹਿਸਾਬ ਨਾਲ ਸਬਜ਼ੀ ਇੱਕ ਇਹੋ ਜਿਹੀ ਚੀਜ਼ ਹੈ, ਇਹਦੀ ਕੋਈ ਬਾਉਂਡੇਸ਼ਨ ਨਹੀਂ ਹੈ। ਸਬਜ਼ੀ ਕਦੋਂ ਕੀ ਰੇਟ ਹੋ ਜਾਵੇ, ਇਹ ਕਿਸੇ ਆੜ੍ਹਤੀ ਤੱਕ ਨੂੰ ਵੀ ਨਹੀਂ ਪਤਾ ਹੁੰਦਾ, ਨਾ ਹੀ ਕਿਸਾਨ ਨੂੰ ਪਤਾ ਹੈ ਔਰ ਨਾ ਹੀ ਆੜ੍ਹਤੀ ਨੂੰ ਪਤਾ ਹੈ।
ਇਹਦਾ ਹੱਲ ਕੀ ਹੈ ਫਿਰ, ਕੀ ਨਿਕਲੂਗਾ ਇਹਦਾ ਹੱਲ ਕੀ ਹੈ?
ਇਹ ਸਬਜ਼ੀ ਅਹ, ਦੇਖੋ
ਹੱਲ ਕੀ ਹੈ? ਹੱਲ ਇਹ ਹੈ ਵੀ ਉਹ ਉਹ ਕਹਿ ਰਹੇ ਆ ਵੀ ਆਮ ਲੋਕ ਆ ਜਿਹੜੇ ਜਿਹੜੇ ਗਰੀਬ, ਉਹ ਵੀ ਜਿਹੜੇ ਦਿਹਾੜੀ ਕਰਨ ਵਾਲੇ ਆ, ਉਹ ਉਹਨਾਂ ਨੇ ਵੀ ਰੋਟੀ ਖਾਣੀ ਆ, ਉਹ ਵੀ ਚਾਹੁੰਦੇ ਵੀ ਸਬਜ਼ੀ ਨਾਲ ਰੋਟੀ ਖਾਈਏ, ਵੀ ਅਸੀਂ ਵੀ ਖਾ ਲਈਏ।
ਚਟਨੀ ਨਾਲ ਵੀ ਰੋਟੀ ਨਹੀਂ ਖਾ ਸਕਦੇ ਉਹਨਾਂ ਦਾ।
ਮੈਂ ਤੁਹਾਡੀ ਗੱਲ ਤੋਂ ਸਾਰੀ ਸਹਿਮਤ ਹਾਂ ਜੀ, ਲੇਕਿਨ ਤੁਸੀਂ ਦੇਖੀ ਜਾਇਆ ਜੇ, ਆ ਹੁਣ ਤੁਸੀਂ ਗਿਆਰ੍ਹਵਾਂ ਮਹੀਨਾ ਨਿਕਲਣ ਦਿਆ ਜਾਂ ਮੀਡੀਆ ਦੇ ਸਾਹਮਣੇ ਮੈਂ ਬਿਆਨ ਦੇ ਰਿਹਾ, ਬਾਰ੍ਹਵਾਂ ਮਹੀਨਾ ਚੜਨ ਦਿਓ ਤੁਸੀਂ, ਬਾਰ੍ਹਵੇਂ ਮਹੀਨੇ ਦੇ ਪੰਦਰਾਂ ਤਰੀਕ ਤੋਂ ਲੈ ਕੇ ਤੁਹਾਨੂੰ ਮੈਂ ਸਬਜ਼ੀਆਂ, ਅੱਜ ਤੋਂ ਤੁਸੀਂ ਮੂਲੀ ਦੇਖ ਲਓ, ਥੋੜੇ ਦਿਨ ਪਹਿਲੇ ਮੇਰੇ ਆਪਣੇ ਪੱਚੀ ਰੁਪਏ ਤੀਹ ਰੁਪਏ ਵਿਕ ਰਹੀ ਸੀ, ਅੱਜ ਮੇਰੇ ਹਿਸਾਬ ਨਾਲ ਤਿੰਨ ਰੁਪਏ ਕਿਲੋ ਵੀ ਨਹੀਂ ਵਿਕੀਗੀ। ਇਹ ਟਾਈਮ ਹੁੰਦਾ ਸਬਜ਼ੀ ਦਾ, ਹਰ ਚੀਜ਼ ਦਾ ਟਾਈਮ ਹੁੰਦਾ ਹੈ।
ਅੱਛਾ, ਉੱਪਰ ਉੱਪਰ ਉੱਪਰ
ਜਿਵੇਂ ਆਪਣੇ ਇਨਸਾਨ 'ਚ ਵੀ ਟਾਈਮ ਆਉਂਦਾ, ਬਚਪਨਾ ਆਉਂਦਾ, ਜਵਾਨੀ ਆਉਂਦੀ ਹੈ, ਬੁਢਾਪਾ ਆਉਂਦਾ, ਸੇਮ ਹਰ ਚੀਜ਼ ਵਿੱਚ ਐਵੇਂ ਹੀ ਹੈ। ਕੱਪੜਾ ਮਾਰਕੀਟ ਵਿੱਚ ਲੈਣ ਜਾਓਗੇ, ਅੱਜ ਤੁਸੀਂ ਦਸ ਪੀਸ ਲੈ ਲਏ ਹੋਲਸੇਲਰ ਨੇ, ਉਹਨੇ ਵਿਚਾਰੇ ਨੇ ਅੱਜ ਇੱਕ ਦੁਕਾਨਦਾਰ ਨੇ ਸ਼ਰਟਾਂ ਦਸ ਲੈ ਲਈਆਂ, ਉਹਦੇ ਚੋਂ ਚਾਰ ਵਿਕ ਗਈਆਂ, ਛੇ ਉਹਨੇ ਚਾਰ ਚੋਂ ਦਾ ਮਾਰਜਨ ਕੱਢਣਾ, ਛੇ ਬਾਅਦ ਚ ਰਹਿ ਗਈਆਂ, ਫਿਰ ਉਹ ਸੇਲ ਲਗਾ ਕੇ ਜਾਂ ਕੁਝ ਲਗਾ ਕੇ ਉਹ ਕਰਦਾ ਨਾ।
ਇਹ
ਹਰ ਚੀਜ਼ ਵਿੱਚ ਹੈ ਇਹ ਮੁੱਦੇ ਮੁੱਦੇ ਨੂੰ ਜੋ ਕੁਝ ਮਰਜ਼ੀ ਬਣਾ ਲਓ।
ਮੁੱਦਾ ਮੁੱਦਾ ਤਾਂ ਬਣਾਉਣਾ ਨਹੀਂ, ਮੁੱਦਾ ਇਹ ਕਹਿੰਦਾ ਸੀ ਕਿਸਾਨ ਵੀਰ ਆ ਜਿਹੜੇ, ਉਹਨਾਂ ਨੂੰ ਵੀ ਫਾਇਦਾ ਹੋਵੇ, ਉਹਨਾਂ ਨੂੰ ਵੀ ਉਹਨਾਂ ਦਾ ਮੁੱਲ ਮਿਲ ਜੇ।
ਹਾਂਜੀ ਹਾਂ
ਇੱਕ ਜਿਹੜਾ ਖਰੀਦਣ ਵਾਲੇ ਆ ਲੋਕ, ਆਮ ਲੋਕ ਆ, ਕਿੰਨੇ ਕੁ ਵੱਡੇ
ਉਹਨਾਂ ਨੂੰ ਤਾਂ ਹੁਣ ਰੇਟ ਨਹੀਂ ਮਿਲਦਾ ਕਹਿੰਦਾ।
ਹਾਂਜੀ ਹਾਂ
ਲੋਕ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਹੈਗੇ, ਉਹ ਤਾਂ ਖਰੀਦ ਲੈਣਗੇ, ਉਹ ਤਾਂ ਦੋ ਸੌ ਰੁਪਏ ਕਿਲੋ ਵੀ ਗੋਭੀ ਖਰੀਦ ਲੈਣਗੇ ਜਿੰਨੇ ਖਾਣੀ ਹੈ।
ਦੇਖੋ
ਹੁਣ ਹੁਣ ਜਿਹੜਾ ਮਿਡਲ ਤੋਂ ਵੀ ਥੱਲੇ ਆ ਜਾਂਦੇ ਆ, ਗੱਲ ਉਹਨਾਂ ਦੀ ਹੈ, ਕਹਿੰਦਾ ਉਹ ਸਸਤੀ ਉਹਨਾਂ ਨੂੰ ਮਿਲੇ ਤੇ ਜਿਹੜਾ ਸਹੀ ਮੁੱਲ ਆ ਜਿਹੜਾ ਉਹ ਕਿਸਾਨ ਨੂੰ ਮਿਲੇ। ਆਹ ਗੱਲ ਸੀ, ਆਹ ਗੱਲ ਦਾ ਮੁੱਦਾ ਸੀ।
ਨਰੇਸ਼ ਜੀ,
ਇਹ ਨਹੀਂ ਸੀ ਵੀ ਤੁਸੀਂ ਮਹਿੰਗੀ ਵੇਚਦੇ ਹੋ, ਵੀ ਤੁਹਾਡਾ ਤੁਹਾਨੂੰ ਵੀ ਪਤਾ ਹੀ ਹੈ ਤੁਸੀਂ ਕਿੰਨਾ ਕੁ ਮਾਰਜਨ, ਥੋੜਾ ਮਾਰਜਨ।
ਨਹੀਂ ਨਹੀਂ ਨਰੇਸ਼ ਜੀ, ਮੈਂ ਨਰੇਸ਼ ਜੀ ਤੁਹਾਡੇ ਨਾਲ ਦੋ ਗੱਲਾਂ ਦਾ ਮੈਂ ਹੋਰ ਸਾਂਝੀਆਂ ਕਰਨਾ ਚਾਹੁੰਦਾ। ਮੇਰਾ ਵੀ ਟਮਾਟਰ ਦਾ ਹੋਲਸੇਲ ਦਾ ਕੰਮ ਹੈ। ਟਮਾਟਰ ਅੱਜ ਤੋਂ ਚਾਰ ਦਿਨ ਪਹਿਲੇ ਮਾਰਕੀਟ ਪਿੱਛੇ ਕੀ ਸੀ, ਕੱਲ ਮਾਰਕੀਟ ਇੱਕਦਮ ਪਿੱਛੇ ਮਹਾਰਾਸ਼ਟਰ 'ਚ ਬਹੁਤ ਤੇਜ਼ ਹੋ ਗਈ ਸੀ, ਅੱਜ ਫਿਰ ਨੀਚੇ ਆ ਗਈ, ਪੰਜ ਛੇ ਰੁਪਏ ਕਿਲੋ ਅੱਜ ਫਿਰ ਨੀਚੇ ਆ ਗਈ। ਇਸ ਸਬਜ਼ੀ ਮੰਡੀ ਦਾ ਕੋਈ ਰੇਟ ਨਹੀਂ ਹੈ, ਇਹ ਕਿਸਾਨ ਨੂੰ ਵੀ ਨਹੀਂ ਪਤਾ ਲੱਗਦਾ। ਜੇ ਤੁਸੀਂ ਕਹੋ ਵੀ ਇਸ ਚੀਜ਼ ਦਾ ਕੋਈ ਹੱਲ ਨਿਕਲ ਜੇ, ਕਿਸਾਨ ਕਿਸੇ ਟਾਈਮ ਤੇ ਲਸਣ ਦਾ ਮੇਰਾ ਹੋਲਸੇਲ ਦਾ ਕੰਮ ਹੈ, ਲਸਣ ਚਾਰ ਸੌ ਰੁਪਏ ਕਿਲੋ ਵੀ ਹੋ ਗਿਆ ਸੀ ਤੇ ਲਸਣ ਸਾਨੂੰ ਸਿੱਟਣਾ ਵੀ ਪਿਆ ਸੀ। ਉਹੀ ਕਿਸਾਨ ਹੈ, ਚਾਂਸ ਹੈ, ਕਦੇ ਲੱਗ ਗਿਆ ਕਦੇ ਇਹ ਬਿਜ਼ਨਸ ਹੈ।
ਸੱਟਾ ਵੀ ਬਈ ਆਪਾਂ ਜੂਆ ਕਹਿ ਸਕਦੇ, ਸੱਟਾ ਸੱਟੇ ਵਾਲਾ ਕੰਮ ਆ।
ਹਾਂ। ਹਾਂ। ਹਾਂਜੀ ਹਾਂਜੀ, ਚਾਹੇ ਉਹ ਕਿਸਾਨ ਹੈ ਚਾਹੇ ਅਸੀਂ ਹਾਂ, ਕਿਸਾਨ ਵਾਸਤੇ ਵੀ ਆਈ ਹੈ। ਕਈ ਵਾਰੀ ਫਸਲ ਬਹੁਤ ਜ਼ਿਆਦਾ ਤੇਜ਼ ਹੋ ਗਈ, ਕਈ ਵਾਰੀ ਬਹੁਤ ਜ਼ਿਆਦਾ ਨੀਚੇ ਗਿਰ ਗਈ।
ਸਰ ਜੀ, ਤੁਸੀਂ ਗੱਲ ਕਰੀ ਸੀਗੀ ਮਤਲਬ ਕਿ ਜਿਹੜਾ ਹੈਗਾ ਆਮ ਬੰਦਾ ਵੀ ਕੋਈ ਵੀ ਬੰਦਾ ਇੱਥੇ ਆ ਕੇ ਸਬਜ਼ੀ ਵੇਚ ਸਕਦਾ ਹੈ ਜਾਂ ਅੱਡਾ ਲਗਾ ਸਕਦਾ।
Thank you ਜੀ।
ਹਾਂਜੀ ਹਾਂਜੀ।
ਉਹ ਕੁਝ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਹੈਗੇ ਗਲ ਪੈ ਜਾਂਦੇ ਆ ਵੀ ਤੁਸੀਂ ਇੱਥੇ ਸਾਡੇ ਕੋਲ ਇੱਥੇ ਕਿਉਂ ਲਾਉਂਦੇ ਹੋ? ਪਰਚੀਆਂ ਵੀ ਉਹਨਾਂ ਨੂੰ ਰੋਕਿਆ ਵੀ ਜਾਂਦਾ ਤੇ ਕਿਉਂ ਇੱਥੇ ਆ ਕੇ ਬਹੁਤ- ਬਹੁਤ ਬੰਦੇ ਬਹੁਤ ਬੰਦੇ ਹੈਗੇ ਜਿਹੜੇ ਕਿ ਬਾਹਰ ਬਾਹਰ ਜਾ ਕੇ ਲਾਉਂਦੇ ਆ।
ਨਹੀਂ। ਨਹੀਂ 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 ਨਹੀਂ, ਕੌਣ ਰੋਕਦਾ ਹੈ ਜੀ? ਕੋਈ ਸਾਬਿਤ ਕਰੋ। ਨਹੀਂ। ਨਹੀਂ ਜੀ ਨਹੀਂ, ਬਿਲਕੁਲ ਇਹ ਬੇਬੁਨਿਆਦ ਗੱਲ ਹੈ। ਠੇਕੇਦਾਰ ਤਾਂ ਜਿੰਨੇ ਆਦਮੀ ਆਣਗੇ, ਜੇ ਮੰਨ ਲਓ ਕਿਸੇ ਕੋਲ ਮਾਰਕੀਟ ਕਮੇਟੀ ਦਾ ਠੇਕਾ ਹੈ, ਠੇਕੇਦਾਰ ਨੂੰ ਤਾਂ ਫਾਇਦਾ ਹੈ। ਸਾਡੇ ਸਬਜ਼ੀ ਮੰਡੀ ਤੁਸੀਂ ਜਿੰਨੇ ਸਾਡੇ ਕੋਲ ਕਸਟਮਰ ਆਣਗੇ, ਸਾਨੂੰ ਫਾਇਦਾ ਹੈ।
ਇਹ ਇਹ ਇੱਕ ਚੀਜ਼ ਹੋ ਜਾਂਦੀ, ਜਿਹੜੀ ਇਹਦੀ ਪਰਚੀ ਜਿਹੜੀ ਹੈਗੀ ਆ ਪਰਚੀ ਜਿਹੜੀ ਆਪਾਂ ਰੇੜੇ ਬਾਹਰ ਲਾਉਂਦੇ ਹੈਗੇ, ਕੀ ਉਹਦੀ ਪਰਚੀ ਕੱਟੀ ਉਹਦੀ?
ਦੇਖੋ ਜੀ, ਉਹ ਪ੍ਰਸ਼ਾਸਨ ਦਾ ਕੰਮ ਹੈ, ਸਰਕਾਰ ਦਾ ਕੰਮ ਹੈ, ਸਰਕਾਰ ਨੇ ਠੇਕਾ ਦਿੱਤਾ, ਉਹ ਸਰਕਾਰ ਨੇ ਦੇਖਣਾ ਹੈ।
ਕਮੇਟੀ ਵੱਲੋਂ, ਕਮੇਟੀ ਵੱਲੋਂ ਸਰ ਤੁਹਾਡੇ ਇੱਥੇ।
ਦੇਖੋ, ਕਮੇਟੀ ਮੈਂ ਪਹਿਲੇ ਹੀ ਕਿਹਾ ਜੀ, ਉਹ ਸਰਕਾਰ ਦੀ ਰੈਨੋਵੇਟ ਹੈ, ਉਹ ਸਰਕਾਰ ਨੇ ਦੇਖਣਾ ਹੈ। ਉਹਦੇ ਵਿੱਚ ਸਾਡੇ ਆੜ੍ਹਤੀਆਂ ਦਾ ਕੋਈ ਰੋਲ ਨਹੀਂ ਹੈ।
ਹਾਂ।
ਠੇਕੇਦਾਰਾਂ ਦਾ ਵੀ ਦੇਖੋ ਤਾਂ ਉਹਦੇ ਵਿੱਚ ਕੋਈ ਰੋਲ ਨਹੀਂ ਹੈ। ਜਿਸ ਹਿਸਾਬ ਨਾਲ ਠੇਕਾ ਗਿਆ ਹੈ, ਸਰਕਾਰ ਨੇ ਅ, ਠੇਕੇਦਾਰਾਂ ਨੇ ਉਸ ਹਿਸਾਬ ਨਾਲ ਪਰਚੀ ਲੈਣੀ ਹੈ ਆਪਦੇ। ਇਸ ਵਾਰੀ ਠੇਕਾ ਮੈਂ ਸੁਣਿਆ ਬਹੁਤ ਕੋਸਟਲੀ ਗਿਆ ਹੈ, ਤਾਂ ਫਿਰ ਉਹਦੇ 'ਚ ਸਰਕਾਰ ਨੇ ਦੇਖਣਾ ਨਾ ਇਸ ਚੀਜ਼ ਨੂੰ।
ਇਹ ਜਿਹੜਾ ਰੇਟ ਹੈ ਜੀ ਜਿਹੜਾ ਸਬਜ਼ੀਆਂ ਦਾ, ਇਹ ਕਦੋਂ ਤੋਂ ਸ਼ੁ- ਮਤਲਬ ਸ਼ੁਰੂ ਪੂਰੇ ਦੇਸ਼ ਵਿੱਚ ਇਹ ਸਿਸਟਮ ਹੈ?
ਹਾਂਜੀ, ਪੂਰੇ ਦੇਸ਼ ਵਿੱਚ ਇਹਦਾ ਇਹੀ ਸਿਸਟਮ ਹੈ। ਸਬਜ਼ੀ ਬਾਰੇ ਆਪਾਂ ਕੋਈ ਕਮੈਂਟਮੈਂਟ ਨਹੀਂ ਕਰ ਸਕਦੇ। ਸਬਜ਼ੀ ਦਾ ਭਾਵ ਕਦੋਂ ਕੀ ਹੋ ਜੇ ਕਿਸੇ ਨੂੰ ਨਹੀਂ ਪਤਾ, ਸਾਨੂੰ ਖੁਦ ਨੂੰ ਨਹੀਂ ਪਤਾ। ਘੰਟੇ ਘੰਟੇ 'ਚ ਰੇਟ ਬਦਲਦਾ ਹੈ ਸਬਜ਼ੀ ਦਾ। ਖੁਦ ਤੁਸੀਂ ਕਹੋ ਨਾ ਵੀ ਆੜ੍ਹਤੀਆ ਜਾਣੀ ਜਾਣ ਹੈ ਵੀ ਉਹ ਦੱਸ ਦੂਗਾ ਸਬਜ਼ੀ ਦਾ ਰੇਟ, ਨਾ ਕਿਸਾਨ ਜਾਣੀ ਜਾਣ ਹੈ ਨਾ ਅਸੀਂ ਆੜ੍ਹਤੀਏ। ਇਹਦਾ ਰੇਟ ਹਰ ਘੰਟੇ ਘੰਟੇ ਬਾਅਦ ਬਦਲ ਜਾਂਦਾ ਹੈ। ਇਹ ਸਬਜ਼ੀ ਇੱਕ ਇਹੋ ਜਿਹੀ ਚੀਜ਼ ਹੈ।
ਨਹੀਂ, ਜਦੋਂ ਤੁਸੀਂ- ਜਦੋਂ ਤੁਸੀਂ ਆੜਤੀ ਵਿੱਚ ਆਏ ਸੀ ਉਦੋਂ ਤੋਂ ਹੀ ਚੱਲਦਾ ਆ ਰਿਹਾ?
ਹਾਂਜੀ ਹਾਂਜੀ।
ਮਤਲਬ ਕਈ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ।
ਹਾਂਜੀ, ਇਹ ਸ਼ੁਰੂ ਤੋਂ ਹੀ ਸਬਜ਼ੀ ਦਾ ਕੰਮ ਇਸ ਤਰ੍ਹਾਂ ਦਾ ਹੀ ਹੈ ਜੀ। ਇਹ ਚਾਂਸ ਹੈ, ਕਿਸਾਨ ਹੈ ਚਾਹੇ ਆੜ੍ਹਤੀ ਹੈ ਚਾਹੇ ਰੇਹੜੀ ਵਾਲਾ ਹੈ, ਚਾਂਸ ਲੱਗਦੇ ਆ, ਕਿਸੇ ਨੂੰ ਲੱਗ ਗਏ, ਕਿਸੇ ਨੂੰ ਨੁਕਸਾਨ ਵੀ ਬਹੁਤ ਜ਼ਿਆਦਾ ਲੱਗਦਾ ਹੈ।
ਠੀਕ।